ਲਓ ਜੀ, ਅੱਜ ਆਪਾਂ ਆਏ ਆ ਫਤਿਹਗੜ੍ਹ ਸਭਰਾਵਾਂ। ਇਹ ਕਿਹੜਾ ਕੀ ਆਂਹਦੇ ਹੁੰਦੇ ਨੂੰ, ਟਰਾਲੀ ਮੁਕਾਬਲਾ ਕੀ ਹੈ? ਟਰਾਲੀ ਟੋਚਨ ਮੁਕਾਬਲੇ ਤੇ।
ਸਾਡੇ ਸੇਰਾ ਕਾਲੜਾ ਜੀ ਤੇ ਜੱਜ ਵੀਰ 5100 ਦੇ ਮਾਣ ਕਰਨਗੇ ਜੇ ਪਹਿਲੇ ਵਾਲਾ ਨੰਬਰ ਤੋੜਦਾ। ਓਏ ਇਹ ਤੇ ਸਕੂਟਰ ਮਾਣ ਕਰਦਾ, ਇਹ ਤੇ ਅਰਸ਼ ਹਾਂਸ ਮਾਣ ਕਰਦਾ। ਉਹ ਦਰਸ਼ਕੋ ਦੇਖੋ, ਦੇਖੋ, ਉਹ ਪਿੰਦਾ ਜਾਂਦਾ, ਉਹ ਪਿੰਦਾ ਕਤਲੌਰ ਵਾਲਾ ਜਾਂਦਾ ਜੱਗਿਆ।
ਆਹ ਪਿੰਦਾ ਕਹਿੰਦੇ ਕਤਲੌਰ ਵਾਲਾ ਮੁੱਕਦਾ ਹੀ ਫਿਰਦਾ। ਇਹਦੇ ਤੇ ਗੋਰਾ ਗੁਰਦਾਸਪੁਰੀਆ ਮਾਣ ਕਰਦਾ, ਸੁਖਵੀਰ ਚੌੜਾ ਮਾਣ ਕਰਦਾ, ਅਮਰਵੀਰ ਚੌੜਾ ਮਾਣ ਕਰਦਾ, ਆਹ ਦਲਜੀਤ ਸਿੰਘ ਕਾਦੀਆਂ ਵਾਲੀ ਮਾਣ ਕਰਦਾ ਮੇਰੇ ਵੀਰੋ। ਤੇ ਕੈਨੇਡਾ ਵਾਲਾ ਮਾਣ ਕਰਦਾ।
ਓਏ ਇਹਦੇ ਤੇ ਸੇਰਾ ਕਾਲੜਾ ਮਾਣ ਕਰਦਾ ਮੱਖੂ ਵਾਲਾ, ਇਹਦੇ ਤੇ ਕਹਿੰਦੇ ਜੱਜ ਮਾਣ ਕਰਦਾ, ਇਹਦੇ ਤੇ ਜੋਤ ਜੇਸੀਬੀ ਵਾਲੇ ਦਾ 500 ਲੱਗਿਆ। ਉਹ ਪਿੰਦਾ ਆ ਗਿਆ, ਯਾਰਾਂ ਦਾ ਯਾਰ ਆ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦਾ, ਉਹ ਕਤਲੌਰ ਪਿੰਡ ਵਾਲਾ ਜੱਗਿਆ ਪਿੰਦਾ ਆ ਗਿਆ।
ਆ ਪਿੰਦਾ ਆ ਗਿਆ, ਪਿੰਦਾ ਆ ਗਿਆ। ਉਹ ਦਰਸ਼ਕੋ, ਰੌਲਾ ਰੱਪਾ ਜਿਹਾ ਪਾ ਲਿਆ ਕਰੋ। ਉਹ ਜੇ ਸਵਾਦ ਆਉਂਦਾ, ਤਾੜੀ ਤੂੜੀ।
ਆਹ ਤਾੜੀ ਤੂੜੀ ਮਾਰਦਾ ਜਿੱਥੋਂ ਜਿੱਥੋਂ ਦੀ
ਉਹ ਹੁਣ ਬੰਬੂ ਗਾਰਡ ਬਣਾਊਗਾ। ਉਹ ਲੋਕਾਂ ਨੂੰ ਨਜ਼ਾਰਾ ਆਊਗਾ, ਉਹ ਸਵਾਦ ਆਊਗਾ।
ਲੋਕਾਂ ਨੂੰ ਨਜ਼ਾਰਾ ਆਊਗਾ, ਹੁਣ ਬੰਬੂ ਘਾਟ ਬਣਾਊਗਾ। ਉਹ ਪਿੰਦਾ ਕਿਸੇ ਕਾਲੜੀ ਆਇਆ ਐਡੀ ਦੂਰੋਂ।
ਉਹ ਕਿਸੇ ਕਾਲੜਾ ਨਹੀਂ ਪੁੱਜਿਆ।
ਕਿਸੇ ਕਾਲੜੀ 5100 ਦੇਣਾ ਸੇਰੇ ਕਾਲੜੇ ਨੇ। ਉਹ ਤਾੜੀ ਤੂੜੀ।
ਓਏ ਆਓ ਦੇਖੋ ਮੈਦਾਨ ਦੇ ਵਿੱਚ ਕਿ ਗਰਾਊਂਡ ਵਿੱਚ ਕਿਉਂ ਫਿਰਦੇ। ਆਓ ਜਿਵੇਂ ਪਿਓ ਦਾ ਰਾਜ ਹੁੰਦਾ, ਆਓ ਜਿਵੇਂ ਪਿਓ ਦਾ ਰਾਜ ਹੁੰਦਾ। ਆਓ ਦੇਖੋ ਮੈਦਾਨ ਦੇ ਵਿੱਚ ਪਿੰਦਾ।
ਸਾਈਡਾਂ ਤੇ।
ਓ ਪਾਸੇ ਪਾਸੇ ਆਉਣਗੇ।
ਉਹ ਸੇਰੇ ਕਾਲੜੇ ਹੋਰੀਂ, ਜੱਜ ਹੋਰੀਂ। ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ। ਗੋਪੀ ਕਾਲਾ ਅਫਗਾਨਾ ਮਾਣ ਕਰਦਾ। ਇਹ ਟਰੈਕਟਰ ਨੇ। ਆਹ ਟਰੈਕਟਰ ਦਾ 16 ਨੰਬਰ ਬਣਿਆ ਕਹਿੰਦੇ 21 ਜਨਵਰੀ ਨੂੰ ਸੁਰ ਸਿੰਘ ਦੀ ਧਰਤੀ ਤੇ। ਸੁਰ ਸਿੰਘ ਵਾਲੇ ਰੰਗੀ ਸਰਪੰਚ ਜੀ।
ਇੱਥੋਂ ਦਬ ਗਿਆ ਨਾ।
ਠੀਕ ਹੈ।
ਹੁਣ ਉਹ ਟਾਈਮ ਨਾਲ ਥੋੜੀ ਰਲਣਾ ਉਹਦੇ ਨਾਲ।
ਇਧਰ ਫਤਿਹ
ਇੰਨਾ ਕਿ ਦਬ ਗਿਆ ਨਾ ਦਫਾ
ਟੋਚਨ ਗਰੁੱਪ ਵਾਲੇ ਸਾਡੇ ਵੀਰ, ਫਤਿਹ ਫੋਰਸ ਵਾਲੇ ਸਾਡੇ ਭਰਾ, ਇਹਨਾਂ ਦਾ ਕਹਿੰਦੇ ਫਤਿਹ ਟਰਬੋ ਜ਼ੋਨ ਆ ਮੇਰੇ ਵੀਰੋ।
ਨਹੀਂ, ਹੁਣ ਤਾਂ ਸਪੀਡ ਵੱਧ ਗਿਆ ਨਾ।
ਇਹਨਾਂ ਦਾ ਫਤਿਹ ਟਰੈਕਟਰ ਮੋਡੀਫਿਕੇਸ਼ਨ ਦਾ ਕੰਮ ਆ ਮੇਰੇ ਵੀਰੋ। ਇਹ ਕਹਿੰਦੇ ਜਗਰਾਜ ਕਾਲਾ ਦਾ ਟਰੈਕਟਰ ਚੱਲ ਰਿਹਾ। ਆਹ ਸਾਹਮਣੇ ਪੀਲੇ ਝੰਡੇ ਖਾਲਸਾਈ ਨਿਸ਼ਾਨ ਦੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਇਹ ਕਹਿੰਦੇ ਖਾਲਸਾਈ ਨਿਸ਼ਾਨ ਜੱਗਿਆ ਕਿ ਝੂਲ ਦੇ ਨਿਸ਼ਾਨ।
ਐਨ ਕਹਿੰਦੇ ਗੁਰਜੀਤ ਗਿੱਲ ਜੱਟ 500 ਦੇ ਮਾਣ ਬੋਲਾਂ ਦੇ ਕਰਕੇ ਗਿਆ। ਧੰਨਵਾਦ ਆ ਸਾਡੇ ਵੀਰ ਦਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਲੈ ਵੀ ਮੁੰਡਿਆ, ਏਦੂੰ ਗਾਂਹ ਆ ਕੇ ਆਹ ਚਾਂਸ ਖਾਲੀ ਹੋ ਜਾਣੀ ਆ।
ਦਬ ਗਿਆ।
ਉਹ ਚਾਂਸ ਕਾਲੀ ਹੋ ਜਾਣੀ ਆ। ਗੁਰਜੀਤ ਗਿੱਲ ਜੱਟ ਕਹਿੰਦੇ ਉਹ ਖੁੱਲੇ ਗੱਲਾਂ ਜੱਟਾਂ ਦੇ ਵੀਰੋ, ਕਹਿੰਦੇ ਪੱਟੇ ਮਾਰ ਕਰਦਾ ਦੋਨੋਂ ਬੁਲਾਰਿਆਂ ਦੇ, ਪਰ ਕਹਿੰਦੇ ਮੱਖੂ ਦੇ ਤੇ ਉਹ ਖੂਹੇ ਜਾਣੀਆਂ ਨੇ, ਤੈਨੂੰ ਪੈਂਦੀਆਂ ਖੂਹੇ ਜਾਣੀਆਂ ਨੇ।
ਆਹ ਵੀ ਗੱਡੀਆਂ ਨੇ। ਆਹ ਬੱਲੇ ਬੱਲੇ, ਲਓ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਇੱਥੋਂ ਗੱਡੀਆਂ ਤੇਜ਼ ਹੋ ਜਾਣੀਆਂ ਨੇ, ਹੁਣ ਗੱਲ ਬਣ ਜਾਣੀ ਆ, ਆਹ ਲੱਗ ਜਾਣੀਆਂ ਟਿਕਾਣੇ।
ਉਹ ਲੱਗ ਜਾਣੀ ਆ ਟਿਕਾਣੇ। ਟਰੈਕਟਰ ਸਪੋਰਟਸ ਵਾਲਿਆ, ਉਹ ਕਰ ਲਾ ਕੋਈ ਵੀਡੀਓ। ਉਹ ਟਰੈਕਟਰ ਸਪੋਰਟਸ ਵਾਲਿਆ, ਇੱਕ ਰੀਲ ਬਣਾ ਲਈ ਓਏ।
ਆਹ ਵੇਖੋ ਸਾਹਮਣੇ ਐਨ ਕਹਿੰਦੇ ਲੱਗਿਆ ਹੋਇਆ ਜ਼ੋਰ ਆ ਖੇਡ ਦੇ ਮੈਦਾਨ ਦੇ ਵਿੱਚ, ਕਮਾਲ ਹੋਈ ਪਈ ਆ। ਆਹ ਦੁਨੀਆ ਸੀ ਖੇਡ ਤੇ ਤਿਆਰ ਹੋਈ ਪਈ ਆ।
ਓਏ ਆ ਗਿਆ ਸਾਹਮਣੇ ਫਤਿਹ ਫੋਰਸ ਵਾਲਾ ਆ ਗਿਆ। ਉਹ ਗੋਪੀ ਦਾ ਤੋੜੀ ਹੋਇਆ ਪੱਠਾ ਕੁੱਤੇ ਦੇ ਆ ਗਿਆ। ਇੰਨਾ ਜ਼ੋਰ ਲੱਗ ਜਾਂਦਾ। ਇਹ ਆ ਗੋਪੀ ਮੁੰਡਾ ਕਾਲਾ ਅਫਗਾਨਾ ਵਾਲਾ, ਚੈਨੀ ਦਾ ਯਾਰ ਹੈ ਇਹ ਗੋਪੀ ਦਾ ਮੁੰਡਾ।
ਸਤਿ ਸ੍ਰੀ ਅਕਾਲ।
ਕਿ ਮਾਝੇ ਦੇ ਮਝੈਲ ਜੱਟ ਕੰਮ ਕੱਬਾ ਕਰਦੇ।
ਥੋੜਾ ਪਾੜਦਾ ਟਰੈਕਟਰ ਯਾਰ ਨਾ।
ਕੋਈ ਨਹੀਂ, ਕੋਈ ਨਹੀਂ, ਹੋਣੀ ਕੋਈ ਕੋਈ। ਸਾਰੀ ਸੰਗਤ ਰੁੱਕ ਕੇ ਜਾਇਓ। ਐ ਤੋਂ ਬਾਅਦ ਚਾਰ ਮੈਚ ਰਹਿ ਗਏ। ਉਸ ਤੋਂ ਬਾਅਦ ਐਂਡ ਤੇ ਵੱਡਾ ਟਰਾਲਾ ਜਿਹੜਾ ਖੜਾ, ਉਹਦੇ 'ਚ ਹੋਰ ਮਿੱਟੀ ਪਾ ਕੇ ਕਹਿੰਦੇ ਜਿਹੜਾ ਟਰੈਕਟਰ ਪਹਿਲੇ ਨੰਬਰ ਤੇ ਆਊਗਾ ਜਾਂ ਦੂਜੇ ਤੇ, ਕਹਿੰਦੇ ਉਹਦੇ ਵੱਲੋਂ 100 ਮੈਚ ਕਰਾਇਆ ਜਾਣਾ ਮੇਰੇ ਵੀਰੋ, 100 ਮੈਚ ਕਰਾਇਆ ਜਾਣਾ। ਤੇ ਦੂਜੇ ਪਾਸੇ ਦੇਖੀਏ ਮੇਰੇ ਵੀਰੋ, ਆਹ ਕਹਿੰਦੇ ਗੁਰਦਾਸਪੁਰੀਆ ਮਾਝੇ ਦਾ ਮਝੈਲ।
ਇਹ ਲਾ ਦੋ।
ਗੁਰਪਾਲ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਆਏ ਹੋਏ ਆ।
ਜੱਗਾ ਸਭਰਾਵਾਂ ਵਾਲਾ ਵੀ ਜੁੜਿਆ ਹੋਇਆ, ਜੱਗਾ ਸਭਰਾਵਾਂ ਵਾਲਾ ਉਹ ਵੀ ਜੁੜਿਆ ਹੋਇਆ ਵੀਰ ਦਾ ਧੰਨਵਾਦ ਹੈ।
ਆਹ ਬੱਲੇ ਬੱਲੇ,
ਉਹ ਕਹਿੰਦੇ ਨਿਕਲ ਗਈ ਲਾਟ।
ਓਏ ਇੱਥੇ ਆ ਕੇ ਗੱਲ ਹੋਰ ਬਣ ਜਾਂਦੀ
ਝੁਕਾਟੀਆਂ ਦੇਖ ਲਾ ਮੁੰਡਿਆ, ਸਲੈਂਸਰਾਂ ਚੋਂ ਲਾਟ ਨਿਕਲੇ। ਉਹ ਝੁਕਾਟੀਆਂ ਦੇਖ ਲਾ ਮੁੰਡਿਆ, ਉਹ ਸਲੈਂਸਰਾਂ ਚੋਂ ਅੱਗ ਨਿਕਲੇ। ਉਹ ਬਿਨਾਂ ਚੁੱਲ੍ਹੇ ਤੋਂ ਅੱਗ ਕੱਢਣ ਲਾਤੀ ਮੁੰਡੇ ਨੇ ਕਿ ਧੁੰਦ ਧੂਏ ਨੂੰ ਕੌਣ ਪੁੱਛਦਾ।
ਆਓ ਮੁੰਡਿਆ, ਲਾਟ ਬਣਾਉਣੀ ਪੈਂਦੀ ਆ।
ਲਾਟ ਬਣਾਉਣੀ ਪੈਂਦੀ ਹੈ ਮੇਰੇ ਵੀਰੋ। ਇਹ ਕਹਿੰਦੇ ਟਰੈਕਟਰ ਮੇਰੇ ਵੀਰੋ ਗੁਰਦਾਸਪੁਰ ਜ਼ਿਲ੍ਹੇ ਦਾ, ਕਹਿੰਦੇ ਠੱਠਾ ਪਿੰਡ ਆ, ਫਤਿਹਗੜ੍ਹ ਚੂੜੀਆਂ ਦਾ ਏਰੀਆ। ਤਾਂ ਦੂਜੇ ਬੰਨੇ ਆ ਖਿੱਚੋ ਜਵਾਨਾ। ਇਹ ਕਹਿੰਦੇ ਟਰੈਕਟਰ, ਇਹ ਟਰੈਕਟਰ ਮੇਰੇ ਵੀਰੋ ਸੁਖਮਨ 1575 ਵਾਲੇ ਦਾ ਟਰੈਕਟਰ ਹੈ। ਸੁਖਮਨ 1575 ਵਾਲੇ ਦਾ ਟਰੈਕਟਰ ਆ। ਖਿੱਚੋ ਜਵਾਨਾ।
ਆਓ ਖਿੱਚਣਾ ਪੈਣਾ, ਖਿੱਚਣਾ ਪੈਣਾ, ਖਿੱਚਣਾ ਪੈਣਾ। ਇਹ ਗੱਲ ਤਾਂ ਬਣਨੀ ਆ ਮੁੰਡਿਆ, ਖਿੱਚੋ ਨੌਜਵਾਨਾਂ। ਆਹ ਦੇਖੋ, ਧੂੰਆਂ ਧਾਰ ਹੋ ਗਿਆ, ਧੂੰਆਂ ਧਾਰ ਹੋਈ ਪਈ ਆ। ਆਹ ਬਿਨਾਂ ਚੁੱਲ੍ਹਿਆਂ ਤੋਂ ਅੱਗ ਬਲਦੀ ਆ।
ਓਏ ਇਹਦਾ ਪਹਿਲਾ ਮੇਲਾ ਅੱਜ, ਇਹਦਾ ਪਹਿਲਾ ਮੇਲਾ ਅੜਵਈਆਂ ਦਾ ਕਰਦਾ ਹੀ ਹੁੰਦਾ। ਕਹਿੰਦੇ ਟਰੈਕਟਰ ਪੁੱਛੜਿਆ ਲੱਗਦਾ, ਟਰੈਕਟਰ ਪੁੱਛੜਿਆ ਲੱਗਦਾ, ਅੜਵਈਆਂ ਕਰਦਾ। ਹੁਣ ਖਿੱਚੋ ਮੁੰਡਿਆ, ਹੁਣ ਜਾਨ ਛੁਡਾਈ ਆ।
ਆਹ ਜਾਨ ਛੁਡਾਈ ਇੱਥੋਂ ਬਣ ਜਾਣੀ ਆ, ਬਾਬੇ ਦੀ ਪਰ ਇੱਥੋਂ ਆ ਕੇ ਗੱਲ ਹੋਰ ਬਣ ਜਾਣੀ ਆ। ਆਹ ਵੇਖੋ ਕਿ ਸੜਕਾਂ ਤੇ ਅੱਗ ਤੁਰੀ ਜਾਂਦੀ ਆ। ਆਹ ਵੇਖੋ, ਸੜਕਾਂ ਤੇ ਅੱਗ ਤੁਰੀ ਜਾਂਦੀ ਆ। ਲਾਓ ਸਾਹਮਣੇ, ਐਨ ਕਹਿੰਦੇ ਹੋਈ ਪਈ ਆ ਕਮਾਲ, ਲੱਗਿਆ ਜ਼ੋਰ।
ਲੱਗਿਆ ਜ਼ੋਰ ਤੇ ਭੱਠੇ ਵਾਲੀ ਨਿਕਲ ਗਈ ਲਾਟ। ਇਹਨੂੰ ਨੋਟਾਂ ਦੇ ਬੱਦਲ ਕਹਿੰਦੇ ਨੇ। ਕਰਨੈਲ ਸਾਡੇ ਬਹੁਤ ਹੀ ਸਤਿਕਾਰਯੋਗ ਵੀਰੇ ਗਿੱਲੇ, ਗੁਰਜੀਤ ਗਿੱਲ ਸਾਹਿਬ, ਇਹ ਟਰੈਕਟਰ ਦੇ ਕਹਿੰਦੇ ਆਪਾਂ ਨੂੰ
ਆਹ ਵੇਖੋ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ। ਆਹ ਠੱਠੇ ਪਿੰਡ ਵਾਲਿਆ, ਉਹ ਖਿੱਚੋ ਨੌਜਵਾਨਾ, ਖਿੱਚਣਾ ਪੈਣਾ। ਗੱਲ ਤਾਂ ਬਣਨੀ ਆ। ਆਹ ਨੱਪਦਾ ਕਿੱਲੀ, ਪਾ ਦੇ ਗੇਅਰ ਗੂਰ, ਆਹ ਫੇਰ ਭਜਾ। ਏ ਬੱਲੇ ਬੱਲੇ ਬੱਲੇ।
ਇਹਦਾ ਅੱਜ ਪਹਿਲਾ ਪਹਿਲਾ ਮੈਚ ਆ ਮੇਰੇ ਵੀਰੋ, ਪਹਿਲਾ ਮੈਚ। ਇਹਦਾ ਟਾਈਮ ਦੱਸੋ ਜੀ। 4 ਮਿੰਟ 8 ਸਕਿੰਟ 12 ਮਾਈਕਰੋ ਜੀ। 4 8 12 ਜੀ, ਨੋਟ ਕਰ ਲਿਓ, 4 8 12। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਭਰਾ ਸਾਡੇ ਜੁੜੇ ਨੇ। ਜੱਗਾ ਜੀ, 22 ਮਾਰਚ ਵਾਲਾ ਬੋਲੋ ਕਰੋ।
ਸਤਿ ਸ੍ਰੀ ਅਕਾਲ।
ਕਦੇ ਲੱਗਦਾ ਹੋਇਆ ਜ਼ੋਰ, ਹੁੰਦੀ ਹੀ ਕਮਾਲ।
ਖੇਡ ਦੇ ਮੈਦਾਨ ਵਿੱਚ। ਆਹ ਵੇਖੋ ਸਾਹਮਣੇ ਗੱਪੀ ਵਧੀਆ ਮੇਰੇ ਵੀਰੋ, ਪਰ ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ। ਆਹ ਬੇੜਾ ਪਾਰ ਕਰ ਜਾਂਦਾ, ਫਿਰ ਗੱਲਾਂ ਟਿਕਾਣੇ ਲਾ ਜਾਂਦਾ। ਆਹ ਵੇਖੋ ਸਾਹਮਣੇ ਟੱਕਰ ਕਹਿੰਦੇ 460 ਮੇਰੇ ਵੀਰੋ। ਇਹ ਕਹਿੰਦੇ ਧੱਪਲਾ ਪਿੰਡ ਆ ਰਿਹਾ, ਧੱਪਲਾ ਪਿੰਡ ਆ ਮੇਰੇ ਵੀਰੋ। ਮਾਨ USA ਤੇ ਨਾਲ ਬਰਿੰਦਰ ਕੈਨੇਡਾ। ਉਹ ਭਰਾ ਵੀ ਅੱਜ ਕਹਿੰਦੇ ਲਾਈਵ ਨਜ਼ਾਰਾ ਤੱਕ ਰਿਹਾ ਟਰਾਲੀ ਖਿੱਚ ਮੁਕਾਬਲਿਆਂ ਦਾ। ਨਾਲ ਸਟੈਂਡਰਡ ਵਾਲਾ ਦਾ ਧੱਪਲਾ ਪਿੰਡ ਆ, ਇਸ ਨੌਜਵਾਨ ਦਾ ਮੇਰੇ ਵੀਰੋ। ਬਰਿੰਦਰ ਕੈਨੇਡਾ ਕੀ ਕਹਿੰਦੇ ਹੋਰ ਤੇਜ਼ ਹੋ ਗਿਆ ਉਹ ਗੁਰੂ ਜੀ ਕਾਲਾ ਇਹਦੀ ਗੱਲ ਨੂੰ ਵਾਲਾ ਹੁਣ ਗੱਲ ਤਾਂ ਬਣਨੀ ਆ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਇੰਦਰ ਵਾਲਾ ਦਾ ਧੱਪਲਾ ਪਿੰਡ ਹੈ ਇਸ ਨੌਜਵਾਨ ਦਾ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਆ ਕਿ ਚਿੱਪ ਕੱਢ ਕੇ ਉਧਰ ਪੰਮਾ ਸਾਡਾ ਵੀਰ ਹੈ ਜੇਸੀਬੀ ਵਾਲਾ, ਇੱਕ ਜੇਸੀਬੀ ਹੋਰ ਲੈਣੀ ਆ, ਭਰਾ ਲਈ ਮੁਬਾਰਕ ਹੈਗੇ।
ਵੇ ਹੁਣ ਸਪੀਡ ਖਿੱਚੀ।
ਉਹ
ਜੇਸੀਬੀ ਲੈ ਕੇ ਗਿਆ ਹੋਇਆ ਸਾਡਾ ਵੀਰ ਪੰਮਾ। ਫੁੱਲਾਂ ਗ੍ਰੈਸ਼ਨ ਸ਼ਿਪ ਇਹਨਾਂ ਭਰਾਵਾਂ ਦਾ ਧੰਨਵਾਦ ਹੈ, ਪਰ ਵੀਡੀਓ ਵਿੱਚ ਦੇਖੀ।
ਨਾਲ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਇਹਨੇ ਤੇ ਇੱਥੇ ਨਹੀਂ ਆਉਣਾ ਲੱਗਦਾ। ਤੇਰੀ ਭੈਣ ਨੂੰ ਅੱਗੇ ਮਾਰਦਾ। ਫੇਰ ਗਿਆ। ਅਜੇ ਤਾਂ ਬਾਉਂਡਰੀ ਲਾਈਨ ਤੇ ਨਹੀਂ ਆਇਆ, ਪਹਿਲਾਂ ਹੀ ਫਸ ਗਿਆ।
ਹੁਣ ਬੈਕ ਨਹੀਂ ਹੋਣਾ, ਵੇਖ ਲਈ ਇਹਨੇ।
ਅਗਲਾ ਗੇੜਾ ਮੁਸ਼ਕਲ ਲੈ ਕੇ ਆਊ।
ਅਜੇ ਤਾਂ ਜੀ ਮੈਚ ਸਟਾਰਟ ਹੋਣਾ ਇਹਦਾ, ਮਤਲਬ ਬਾਉਂਡਰੀ ਲਾਈਨ ਤੋਂ ਬੈਕ ਗਾਂਹ ਜ਼ਿਆਦਾ ਲੈ ਆ, ਬੈਕ ਕਰਨਾ ਵਾ, ਤਾਂ ਬੈਕ ਹੀ ਨਹੀਂ ਹੋਣ ਡਿਆ।
ਅਗਲਾ ਆ ਜਾਓ ਵੀਰੇ, ਆਏ ਤਾਂ ਫਿਰ ਐ ਨਹੀਂ ਨਾ ਗੱਲ ਬਣਨੀ। ਅਗਲਾ ਆ ਜਾਓ ਵੀਰੇ, ਅਗਲਾ ਆ ਜਾਓ।
ਟਰੈਕਟਰ ਖਿੱਚਣ ਨਹੀਂ ਡਿਆ, ਉਹਦੇ ਵੀ ਇਹਨੂੰ ਬਾਹਰ ਕੱਢ ਲਓ।
ਜੇਸੀਬੀ ਵਾਲੇ ਨੂੰ ਬੇਨਤੀ ਹੈ, ਇਹਦੇ ਪਿੱਛੇ ਰੱਖ ਇਹਨੂੰ, ਪਲ ਪਲ ਤੇ ਤੇਰੀ ਲੋੜ ਆ ਇਹਨੂੰ, ਮੋੜ ਮੋੜ ਤੇ ਤੇਰਾ ਸਹਾਰਾ, ਇਹਨੂੰ ਪਿੱਛੇ ਰੱਖ।
ਓਹੋ, ਉਧਰੋਂ ਜ਼ੋਰ ਲੈ। ਅਸੀਂ ਇਹ ਤੋੜਿਆ, ਅਸੀਂ ਇਹ ਤੋੜਿਆ ਆਪਦਾ।
ਹੈਲੋ, ਗੁੱਡ ਟਾਈਮ ਦੀ ਵੇਟ ਕਰਨੀ ਆ, ਮੈਚ ਰਹਿ ਗਿਆ, ਵੇਟ ਕਰੋ। ਵੀਰੇ, ਗਰਾਊਂਡ ਨਾ ਖਰਾਬ ਕਰਦੇ ਹੋ, ਬਾਹਰ ਕੱਢ ਲਓ ਟਰੈਕਟਰ ਨੂੰ। ਐ ਇਹ ਕਿੰਨਾ ਕੁ ਟਾਈਮ ਆਪਾਂ ਜੇਸੀਬੀ ਦਾ ਸਹਾਰਾ ਲਵਾਂਗੇ? ਕੱਲਿਆਂ ਨੂੰ ਤਾਂ ਜ਼ਿੰਦਗੀ ਜਿਉਣੀ ਪੈਣੀ ਆ। ਕੱਲੇ ਨੇ ਹਲ ਵੀ ਵਾਹੁਣੇ ਨੇ, ਕੱਲੇ ਨੇ ਟਰਾਲੀ ਵੀ ਖਿੱਚਣੀ ਆ। ਵੀਰੇ, ਔਖਾ ਹੋ ਜੂ। ਬਾਈ, ਮੈਂ ਉਹੀ ਕਹਿਣਾ, ਉਹੀ ਕਹਿਣਾ ਵੀਰੇ, ਬਾਅਦ ਚ ਗਰਾਊਂਡ ਖਰਾਬ ਹੋ ਜਾਣਾ, ਤਾਂ ਕਰਕੇ ਬੇਨਤੀ ਆ, ਤਾਂ ਕਰਕੇ ਬੇਨਤੀ ਆ ਬਾਈ ਜੀ। ਸੋ ਨਿਹਾਲ। ਚੱਲ ਵੀ ਨੌਜਵਾਨਾ।
ਆ ਚਾਹ ਵੀਰ, ਚਾਹ ਪਿਲਾਓ ਜੀ।
ਨਹੀਂ ਜਾਂਦਾ ਪੂਰਾ ਗੁਰੂਆ।
ਉਧਰ। ਉਹ ਪੰਮਾ ਜੇਸੀਬੀ ਵਾਲਾ, ਪਰ ਗਰਾਊਂਡ ਦੇ ਵਿੱਚ ਬਾਸਰ ਕੇ ਪਿੰਡ ਵਾਲਾ ਟਰੈਕਟਰ। ਮੇਰੇ ਫੋਨ ਆਇਆ ਹੋਣਾ ਸਪੈਸ਼ਲ, ਕਹਿੰਦਾ ਵੀ ਵਧਾਈਆਂ ਹੋ ਗਈਆਂ ਮੁੰਡਿਆ, 16 ਮਾਡਲ ਲੈ ਲਈ ਵੀਰ ਨੇ। ਕਹਿੰਦੇ ਧੰਨਵਾਦ ਆ ਜੱਗਿਆ। ਬੋਲ ਟਰੈਕਟਰ ਬਾਰੇ ਮਾੜਾ ਜਿਹਾ। ਉਧਰ ਟਰੈਕਟਰ ਆ ਰਿਹਾ, ਤੈਨੂੰ ਵੀ ਦਿੰਦਾ ਮੌਕਾ ਚਾਹ ਦੀਆਂ ਚੁਸਕੀਆਂ ਲੈਣ ਦਾ। ਓਨਾ ਟਾਈਮ ਤੂੰ ਆ 855 ਬਾਰੇ ਗੱਲ ਕਰ ਕਰਦਾ।
855 ਵਾਲਾ ਸਾਡਾ ਵੀਰ ਹੈ, ਉਹ ਜਿਹੜਾ ਮੈਦਾਨ ਦੇ ਵਿੱਚ ਆਵੇਗਾ। ਐਨ ਕਹਿੰਦੇ ਵੱਡੇ ਮਾਣ ਵਾਲੀ ਗੱਲ ਆ, ਸਾਡੇ ਵੀਰ ਆਏ ਹੋਏ ਆ, ਬਹੁਤ ਵੱਡਾ ਧੰਨਵਾਦ ਆ। ਸਾਡੇ ਭਰਾ ਨੂੰ ਮੁਬਾਰਕਾਂ ਨੇ, ਕਹਿੰਦੇ ਜੇਸੀਬੀ ਇੱਕ ਹੋਰ ਲੈ ਲਈ ਆ। ਸਾਡੇ ਵੀਰ ਨੂੰ ਮੁਬਾਰਕਬਾਦ ਆ, ਧੰਨਵਾਦ ਆ ਸਾਡੇ ਭਰਾ ਦਾ। ਆਓ ਜੀ ਜਲਦੀ।
ਹਰਮਨ ਗਿੱਲ ਜੁੜ ਗਿਆ।
ਜੇਸੀਬੀ ਵਾਲਾ ਡਰਾਈਵਰ ਜੇਸੀਬੀ ਕੋਲੇ ਚਲਿਆ ਜਾਵੇ।
ਹਰਮਨ ਗਿੱਲ ਦਾ ਧੰਨਵਾਦ ਆ ਸਾਡੇ ਭਰਾ ਦਾ, ਹਰਮਨ ਗਿੱਲ। ਆਹ ਦੇਖੋ ਟਰੈਕਟਰ ਦਾ ਕਿੰਨਾ ਵਧੀਆ ਤੋਰਾ ਮੇਰੇ ਵੀਰੋ, ਸਾਰਾ ਹੀ ਟਰੱਕ ਖਰਾਬ ਕਰ ਦਿੱਤਾ ਸੀ। ਉਹ ਕਿੱਥੇ ਆ?
ਲਓ,
ਪੰਮਾ ਸਰਪੰਚ ਕਿੱਥੇ ਆ? ਪੰਮਾ ਸਰਪੰਚ ਉਰੇ ਆਈ ਬਈ।
855 ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆਓ ਲੱਗਿਆ ਹੋਇਆ ਜ਼ੋਰ ਆ ਇਸ ਵੇਲੇ, ਆਓ ਕਮਾਲ ਹੋਈ ਪਈ ਆ ਮੇਰੇ ਵੀਰੋ। ਅੱਜ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਆਓ ਫਤਿਹਗੜ੍ਹ ਸਭਰਾਵਾਂ ਦੇ ਵਿੱਚ ਪੁੱਜੇ ਹੋਏ ਐ। ਵੱਡਾ ਧੰਨਵਾਦ ਆ ਮੇਰੇ ਵੀਰੋ। ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਆਓ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। 855 ਆ ਗਿਆ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਓ ਬੱਲੇ ਬੱਲੇ। ਜਿਹੜੀ ਹਲਕਾ ਜੌਂਡੀਅਰ ਉਹ ਲੈ ਕੇ ਆਵੇ ਸਾਡਾ ਵੀਰ ਜੇਡੀਐਲ ਅਲਕ। ਸ਼ੋ ਮੈਚ ਹੋਵੇਗਾ ਜੀ ਉਹਨਾਂ ਦਾ।
ਹਾਂਜੀ, ਕਹਿ ਰਹੀ ਹਾਂ ਜੀ।
ਬੋਪਾ ਰਾਜ ਇਹ ਜਿਹੜੇ ਵੀਰ ਆ ਬਲਾਕ ਬਣਾ ਰਹੇ ਆ ਬੋਪਾ ਰਾਏ PB 29 ਵਾਲੇ ਆ। ਉਧਰ ਕਹਿੰਦੇ ਅਰਸ ਹਾਂਸ ਸਾਡਾ ਬੜਾ ਪਿਆਰਾ ਵੀਰ ਆ, ਉਹ ਐਲਾਨ ਕਰਾ ਰਿਹਾ ਵੀ ਆਉਣ ਵਾਲੇ ਕਿਸੇ ਵੀ ਮੇਲੇ ਦੇ ਉੱਪਰ ਬਿੰਦੇ ਕਤਲੌਰ ਦਾ ਕਹਿੰਦੇ 911 ਦੇ ਨਾਲ ਵੱਡਾ ਸਨਮਾਨ ਕੀਤਾ ਜਾਵੇਗਾ, ਔਰ ਲਾਡੀ ਲੰਡੇ ਦਾ ਤੇ ਨਾਲ ਦਾਸ ਜੱਗੇ ਖੁਰਦ ਦਾ ਸਨਮਾਨ ਜਿਹੜਾ ਉਹ ਗੋਲਡ ਰਿੰਗਾਂ ਦੇ ਨਾਲ ਕੀਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਆ ਅਰਸ ਹਾਂਸ ਦਾ ਸਾਡੇ ਵੀਰ ਦਾ।
ਲਓ ਜੀ, ਦੂਜੇ ਪਾਸੇ ਆਪਾਂ ਦੇਖੀਏ, ਕਮੇਟੀ ਤੋਂ ਬਿਨਾਂ ਵੀਰੇ ਕੋਈ ਵੀ ਥਰਡ ਪਰਸਨ ਲਵੇ ਨਾ ਆਵੇ, ਪਲੀਜ਼ ਸਾਡੀ ਬੇਨਤੀ ਹੈ। ਇਹ ਜਿਹੜਾ ਇਨਾਮ ਵੰਡ ਸਮਾਰੋਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਸਾਡੇ ਅੱਜ ਦੇ ਮੁੱਖ ਮਹਿਮਾਨ ਨੇ ਜਿਹੜੇ ਬਾਈ ਜੱਜ ਤੇ ਸੇਰਾ, ਸੇਰਾ ਤੇ ਜੱਜ ਬਾਈ ਆਪਣੇ, ਹਾਂਜੀ ਹਾਂਜੀ, ਆਪਣੇ ਮਖੂ ਤੋਂ ਯਾਰੀਆਂ ਪੁਗਾਉਣ ਦੇ ਲਈ ਪੁੱਜੇ ਹੋਏ ਨੇ ਸਾਰੇ ਭਰਾ, ਜਿਨ੍ਹਾਂ ਵੱਲੋਂ ਟਰੈਕਟਰਾਂ ਦੀ ਹੌਸਲਾ ਅਫਜ਼ਾਈ ਦੇ ਲਈ ਵੱਡੇ ਮਾਣ।
ਬਹੁਤ ਵੱਡਾ ਧੰਨਵਾਦ ਆ। ਮਹਿੰਦਰ ਆ ਕਹਿੰਦੇ ਖੁਰਦ ਪਿੰਡ ਵਾਲਾ, ਮੰਨਤ, ਮਨਕੀਰਤ ਤੇ ਪਵਨ, ਉਹ ਵੀ ਕਹਿੰਦੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ। ਮਹਿੰਦਰ ਕਹਿੰਦਾ ਆਪਾਂ ਵੀ ਕਹਿੰਦੇ 911 ਭਜਾਵਾਂਗੇ ਮੇਰੇ ਵੀਰੋ, ਅਰਜਨ 605 ਦੀਆਂ ਗੱਲਾਂ ਹੋਣਗੀਆਂ। ਮਹਿੰਦਰ ਖੁਰਦ, ਮਨਕੀਰਤ, ਮੰਨਤ ਤੇ ਪਵਨ, ਉਹ ਵੀ ਲਾਈਵ ਜੁੜੇ ਹੋਏ ਆ। ਪੰਮਾ ਜੇਸੀਬੀ, ਜਸਨ ਸੈਦੋਂ, ਉਹ ਵੀਰ ਆਏ ਹੋਏ ਆ, ਇਹਨਾਂ ਦਾ ਵੀ ਧੰਨਵਾਦ ਆ। ਖੇਡ ਵਧੀਆ ਲੱਗੀ ਆ ਤਾਂ ਇੱਕ ਵਾਰੀ ਤਾੜੀ ਮਾਰ ਕੇ ਦੱਸੋ ਵੀਰ ਜੀ। ਐਨ ਕਹਿੰਦੇ ਮੇਲਾ ਪੂਰਾ ਜਿਹੜਾ ਵਧੀਆ, ਬਹੁਤ ਹੀ ਵਧੀਆ ਜਿਹੜੀ ਖੇਡ ਆ ਪੰਜਾਬੀਆਂ ਦੀ, ਕਹਿੰਦੇ ਨਵੀਂ ਖੇਡ ਆ। ਸਾਰੀ ਸੰਗਤ ਦਾ ਫੇਰ ਤੋਂ ਧੰਨਵਾਦ ਆ, ਜਿੰਨੇ ਵੀ ਦਰਸ਼ਕ ਵੀਰ ਆਏ ਆ, ਰੱਬ ਰੂਹੀ ਸੰਗਤ ਆਈ ਆ, ਸਾਰੇ ਵੀਰਾਂ ਦਾ ਧੰਨਵਾਦ। 3630 ਵਾਲੇ 100 ਮੈਚ ਲਈ ਉਹ ਵੀ ਆ ਜਾਣ। ਅਸਤਰ।
ਤੇ ਬਾਜ ਖੋਲ ਦੇ ਵੀਰੇ ਥੋੜੀ ਜਿਹੀ ਵੀ। ਇੱਥੇ ਆ ਜਾਓ ਜੀ ਉਰੇ। ਸਾਈਡਾਂ ਤੇ ਹੋ ਜਾਓ, ਘੇਰਾ ਖੁੱਲਾ ਕਰ ਲਓ। ਉੱਥੇ ਚਾਨਣ ਤੇ ਆ ਜਾਓ ਬਾਈ, ਉੱਥੇ ਆ ਜਾਓ, ਉੱਥੇ। ਇੱਧਰ ਨੂੰ ਮੂੰਹ ਕਰ ਲਿਓ, ਘੇਰਾ ਇੱਥੇ ਬਣਾਓ ਜੀ, ਇੱਥੇ ਘੇਰਾ ਬਣਾਓ ਜੀ। ਪ੍ਰਗਟ ਬਾਈ, ਉਰੇ ਆਓ, ਇੱਥੇ ਆ ਜਾਓ ਜੀ। ਘੇਰਾ ਖੁੱਲਾ ਕਰੋ ਵੀਰੇ। ਹਾਂਜੀ, ਇੱਥੋਂ ਘੇਰਾ ਖੁੱਲਾ ਕਰੋ। ਬੋਲਦਾ ਬੋਲਦਾ ਬਾਈ। ਆ ਗਏ ਜੀ ਬਾਈ ਆਪਣੇ, ਸੱਦੋ ਸਾਰੇ।
ਗੁਰਜੀਤ ਵੀਰੇ, ਲਾਗੇ ਆ ਜਾਓ ਮੇਰਾ ਵੀਰ ਜੱਟ ਸਾਹਿਬ।
ਅਸਤਰ 3630।